ਹਾਂਜੀ ਪੰਜਾਬੀਓ, ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਕਿਸਾਨਾਂ ਦੀ ਜ਼ਮੀਨ ਦੱਬਣ ਖਾਤਰ ਲੈਂਡ ਪੂਲਿੰਗ ਪਾਲਿਸੀ ਆ ਰਹੀ ਹੈ। ਜੱਟ ਤਾਂ ਜ਼ਮੀਨ ਨੂੰ ਆਪਣੀ ਮਾਂ ਸਮਝਦਾ ਹੈ, ਕਿਸਾਨ ਜ਼ਮੀਨ ਦੇ ਉੱਤੇ ਖੇਤੀ ਕਰਨਾ ਜਾਣਦਾ ਹੈ, ਉਹਨੇ ਪਲਾਟ ਪਲੂਟ ਲੈ ਕੇ ਕੀ ਕਰਨਾ। ਸੋ ਇਹ ਪਾਲਿਸੀਆਂ ਪੋਲਸੀਆਂ ਕਿਸਾਨਾਂ ਦੇ ਕਿਸੇ ਕੰਮ ਦੀਆਂ ਨਹੀਂ, ਇਹ ਰੱਦ ਹੋਣੀਆਂ ਚਾਹੀਦੀਆਂ। ਸੋ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਉੱਤੇ ਇੱਕ ਸ਼ਾਇਰੀ ਲਿਖੀ ਹੈ, ਮੇਰੇ ਮਨ 'ਚ ਵਿਚਾਰ ਆਏ ਸੀ ਸੁਣ ਕੇ, ਜਿਹੜਾ ਸ਼ੇਰ ਲਿਖਿਆ ਲੈਂਡ ਪੂਲਿੰਗ ਪਾਲਿਸੀ ਤੇ। ਭਰਿਆ ਨਾ ਢਿੱਡ ਹਜੇ ਤੱਕ ਠੱਗੀਆਂ ਮਾਰ, ਜ਼ਮੀਨ ਲੁੱਟਣ ਨੂੰ ਜ਼ਾਲਮ ਹੈ ਤਿਆਰ। ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ, ਲੈਂਡ ਪੂਲਿੰਗ ਪਾਲਿਸੀ ਪੰਜਾਬ ਨੂੰ ਵੰਗਾਰ। ਸਰਦਾਰੀਆਂ ਖੋਹ ਗੁਲਾਮੀ ਦਾ ਪਾਉਣ ਨੂੰ ਫਿਰਦੇ ਨੇ ਹਾਰ, ਪੰਜਾਬੀ ਏਡੇ ਵੀ ਨਹੀਂ ਮਰੇ ਜਿਹੜੇ ਧੱਕਾ ਜਾਣਗੇ ਸਹਾਰ। ਇਹ ਤਾਂ ਪੁੱਤ ਕਲਗੀਧਰ ਦੇ ਜਿਹੜੇ ਕਰਦੇ ਆਰ ਜਾਂ ਪਾਰ। ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ, ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ। ਇਹ ਤਾਂ ਵੱਡੇ ਢੀਠਾਂ ਦੇ ਫੈਸਲੇ ਵਾਪਸ ਦਿੱਲੀ ਤੋਂ ਆਉਂਦੇ ਨੇ ਕਰਾ, ਭਾਵੇਂ ਬੈਠਣਾ ਪਵੇ ਛੇ ਮਹੀਨੇ ਭਾਵੇਂ ਪੂਰਾ ਸਾਲ। ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ, ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ। ਜ਼ਮੀਨ ਤੋਂ ਤਾਂ ਜੱਟ ਰਿਸ਼ਤੇ ਦਿੰਦਾ ਵਾਰ, ਸਾਂਭੇ ਪੁੱਤ ਵਾਂਗੂ ਨਾਲੇ ਕਰੇ ਉਹਨੂੰ ਪਿਆਰ। ਤੁਸੀਂ ਕਿਹੜੇ ਵੱਡੇ ਵੈਲੀ ਬਣੇ ਹੋਏ ਸਵਾਰ, ਜੱਟ ਭਜਾਉਣਗੇ ਤੁਹਾਨੂੰ ਵਾਹਣ ਵਿਚਕਾਰ, ਜਿਵੇਂ ਉੱਡੇ ਖੜਾਕ ਸੁਣ ਘੁੱਗੀਆਂ ਦੀ ਡਾਰ। ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ, ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ। ਦਿੱਤੀ ਕਿਸਾਨਾਂ ਨੂੰ ਜ਼ਮੀਨ ਬਾਬਾ ਜੀ ਬੰਦਾ ਬਹਾਦਰ, ਡੌਲਿਆਂ ਦੇ ਜ਼ੋਰ ਨਾਲ ਕਿਰਪਾਨਾਂ ਮਾਰ। ਰੁੰਗੇ ਵਿੱਚ ਨਾ ਮਿਲੀ ਇਹ ਨਾ ਮਿਲੀ ਏ ਆਧਾਰ। ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ, ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ। ਜੱਟ ਤਾਂ ਖੇਤ ਦੀ ਵੱਟੇ ਕੁੱਤੇ ਨੂੰ ਨਾ ਚੜ੍ਹਨ ਦਿੰਦੇ ਕਈ ਵਾਰ, ਜਦੋਂ ਝੋਨਾ ਖੜ੍ਹਾ ਹੋਵੇ ਖੇਤ ਵਿਚਕਾਰ। ਐਡੀ ਸੌਖੀ ਨਹੀਂ ਜ਼ਮੀਨ ਦੱਬਣੀ ਮਿੱਠੀਆਂ ਗੱਲਾਂ ਮਾਰ, ਭਾਵੇਂ ਜ਼ੋਰ ਲਾਓ ਜਨਮ ਲੈ ਕਈ ਵਾਰ। ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ, ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ। ਹਜੇ ਤਾਂ ਪਿੰਡਾਂ ਵਿੱਚ ਪਏ ਮਤੇ ਲੈਣ ਨੂੰ ਤੁਹਾਡੀ ਖਬਰਸਾਰ, ਹੋਇਆ ਟ੍ਰੇਲਰ ਹੀ ਰਿਲੀਜ਼ ਫਿਲਮ ਤਾਂ ਆਉਣ ਨੂੰ ਤਿਆਰ। ਸਾਰੇ ਪੰਜਾਬੀ ਕਰੇ ਬੈਠੇ ਨੇ ਡਾਂਗਾਂ ਤਿਆਰ, ਜੇ ਹਟੇ ਨਾ ਲੰਡੂ ਕੰਮ ਤੋਂ ਪਿੱਛੇ ਭਜਾਉਣਗੇ ਤੁਹਾਨੂੰ ਜਮਨਾ ਪਾਰ। ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ, ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਵੰਗਾਰ। ਸੋ ਪੰਜਾਬੀਓ, ਤੁਸੀਂ ਬੜੇ ਬਹਾਦਰ ਯੋਧੇ ਹੋ। ਜਿਹੜਾ ਹੁਣ ਫੇਰ ਜ਼ਮੀਨਾਂ ਦੱਬਣ ਵਾਸਤੇ ਕੋਈ ਨਵੀਂ ਪਾਲਿਸੀ ਆਈ ਆ, ਉਹਦਾ ਡਟਵਾਂ ਵਿਰੋਧ ਹੋ ਰਿਹਾ। ਸਾਰੀਆਂ ਪਾਰਟੀਆਂ ਵਿਰੋਧ ਕਰ ਰਹੀਆਂ ਨੇ, ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ, ਵੱਡੇ ਪੱਧਰ ਤੇ ਸਾਰੇ ਲੋਕ ਨੇ ਜਿਹੜੇ ਉਹ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਕਿਉਂ? ਇਹ ਜ਼ਮੀਨਾਂ ਇੰਨੀਆਂ ਸੌਖੀਆਂ ਨਹੀਂ ਮਿਲੀਆਂ, ਜ਼ਮੀਨ ਨਾਲ ਜੱਟ ਦੀ ਸਰਦਾਰੀ ਹੁੰਦੀ ਹੈ। ਮੇਰੀ ਵਿਚਾਰ ਸਰਦਾਰ ਮਲਕੀਤ ਸਿੰਘ ਜੀ ਫੌਜੀ ਐਕਸ ਆਰਮੀ ਮੈਨ ਨਾਲ ਹੋ ਰਹੀ ਸੀ, ਇਹ ਵਿਚਾਰਕ ਨੇ। ਇਹਨਾਂ ਨਾਲ ਜਿਹੜੀ ਜੇ ਵਿਚਾਰ ਚਰਚਾ ਹੋਈ, ਇਹਦੇ ਵਿੱਚ ਇਹੀ ਨਿਕਲਿਆ ਕਿ ਜਿਹੜੀ ਇਹ ਪਾਲਿਸੀ ਹੈ ਬਹੁਤ ਮਾੜੀ ਹੈ ਤੇ ਇਹ ਪਾਲਿਸੀ ਦੇ ਨਾਲ ਜਿਹੜੇ ਕਿਸਾਨਾਂ ਦੇ ਹੱਕ ਨੇ ਉਹ ਦੱਬੇ ਜਾਣਗੇ। ਸੋ ਇਸ ਕਰਕੇ ਇਹ ਪਾਲਿਸੀ ਜਿਹੜੀ ਵਾਪਸ ਹੋਣੀ ਚਾਹੀਦੀ ਹੈ।
ਇਹ ਪਾਲਿਸੀ ਦਾ ਕਿਸੇ ਨੂੰ ਵੀ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਪਹਿਲਾਂ ਹੀ ਖੁਸ਼ਹਾਲ ਨੇ, ਉਹਨਾਂ ਨੂੰ ਕਿਸੇ ਵੀ ਪਲਾਟ ਪਲੂਟ ਦੀ ਕੋਈ ਲੋੜ ਨਹੀਂ। ਉਹ ਆਪਣੀ ਖੇਤੀ ਕਰਕੇ ਆਪਣਾ ਗੁਜ਼ਾਰਾ ਕਰਨਾ ਜਾਣਦੇ ਨੇ ਅਤੇ ਆਪਣੀ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਪਾਲਣਾ ਜਾਣਦੇ ਨੇ। ਪੰਜਾਬ ਦੇ ਕਿਸਾਨਾਂ ਨੂੰ ਪਤਾ ਹੈ ਕਿ ਕਿਵੇਂ ਵਧੀਆ ਫਸਲ ਦੀ ਪੈਦਾਵਾਰ ਕਰਕੇ ਆਪਣਾ ਵਿਕਾਸ ਕਰਨਾ ਹੈ ਤੇ ਖੇਤੀ ਦਾ ਵਿਕਾਸ ਕਰਨਾ ਹੈ। ਸੋ ਜਾਰੀ ਹੈ, ਜੱਟ ਤਾਂ ਜ਼ਮੀਨ ਨੂੰ ਆਪਣੀ ਮਾਂ ਸਮਝਦਾ ਹੈ, ਕਿਸਾਨ ਜ਼ਮੀਨ ਦੇ ਉੱਤੇ ਖੇਤੀ ਕਰਨਾ ਜਾਣਦਾ ਹੈ, ਉਹਨੇ ਪਲਾਟ ਪਲੂਟ ਲੈ ਕੇ ਕੀ ਕਰਨਾ। ਸੋ ਇਹ ਪਾਲਿਸੀਆਂ ਪੋਲਸੀਆਂ ਕਿਸਾਨਾਂ ਦੇ ਕਿਸੇ ਕੰਮ ਦੀਆਂ ਨਹੀਂ, ਇਹ ਰੱਦ ਹੋਣੀਆਂ ਚਾਹੀਦੀਆਂ। ਸੋ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਸਾਰਿਆਂ ਨੂੰ ਇਸ ਪਾਲਿਸੀ ਦਾ ਵਿਰੋਧ ਕਰਨਾ ਚਾਹੀਦਾ। ਸਾਰਿਆਂ ਦਾ ਧੰਨਵਾਦ। ਇਸ ਵੀਡੀਓ ਨੂੰ ਅੱਗੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਆਪਣੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।